ਦੇਸ਼ ਦੀ ਆਜ਼ਾਦੀ ਦੇ ਵਿੱਚ ਨੌਜਵਾਨਾਂ ਦਾ ਵੱਡਾ ਰੋਲ ਰਿਹਾ ਵਾ। ਨੌਜਵਾਨਾਂ ਦੇ ਵੱਲੋਂ ਦੇਸ਼ ਦੀ ਆਜ਼ਾਦੀ ਦੇ ਲਈ ਫਾਂਸੀ ਦੇ ਫੰਦੇ ਚੁੰਮ ਕੇ ਦੇਸ਼ ਨੂੰ ਆਜ਼ਾਦ ਕਰਵਾਇਆ ਗਿਆ। ਤਾਂ ਦੇਸ਼ ਅੱਜ ਆਪਣਾ 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਤੇ ਇਸ ਆਜ਼ਾਦੀ ਦਿਹਾੜੇ ਮੌਕੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਲੁਧਿਆਣਾ ਦੇ ਵਿੱਚ ਨੌਜਵਾਨਾਂ ਵੱਲੋਂ ਇੰਡੀਪੈਂਡੈਂਸ ਰਾਈਡ ਦਾ ਆਯੋਜਨ ਕੀਤਾ ਗਿਆ, ਜਿਸ ਦੇ ਮੌਕੇ Harley Davidson ਸਹਿਤ ਹੋਰ ਮੋਟਰਸਾਈਕਲ ਸਵਾਰਾਂ ਨੇ ਇਸ ਰਾਈਡ ਦੇ ਵਿੱਚ ਹਿੱਸਾ ਲਿਆ ਤੇ ਇਸ ਰਾਈਡ ਦੇ ਵਿੱਚ ਉਚੇਚੇ ਤੌਰ ਤੇ ਹਿੱਸਾ ਲੈਣ ਵਾਸਤੇ ਪਹੁੰਚੇ ਪੰਜਾਬੀ ਸਿੰਗਰ Mankirat Aulakh. ਉਹਨਾਂ ਵੱਲੋਂ ਇਸ ਰਾਈਡ ਦੇ ਵਿੱਚ ਹਿੱਸਾ ਲੈ ਕੇ ਨੌਜਵਾਨਾਂ ਨੂੰ ਸੰਦੇਸ਼ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਵੱਲੋਂ ਆਜ਼ਾਦੀ ਦਿਹਾੜੇ ਦੀਆਂ ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਇੰਡੀਪੈਂਡੈਂਸ ਡੇ ਮੌਕੇ ਇਸ ਰਾਈਡ ਦਾ ਆਯੋਜਨ ਕੀਤਾ ਜਾ ਰਿਹਾ ਵਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਮੋਟਰਸਾਈਕਲਾਂ ਤੇ 400 ਦੇ ਕਰੀਬ ਬਾਈਕਰਸ ਵੱਲੋਂ ਇਸ ਇੰਡੀਪੈਂਡੈਂਸ ਰਾਈਡ ਦਾ ਆਯੋਜਨ ਕੀਤਾ ਗਿਆ, ਕਿਉਂਕਿ ਅੱਜ ਦੇਸ਼ 78ਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਤੇ ਨੌਜਵਾਨਾਂ ਵੱਲੋਂ ਆਪਣੇ ਵੱਖਰੇ ਅੰਦਾਜ਼ ਦੇ ਨਾਲ ਇਸ ਬਾਈਕਰ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦਾ ਨਾਮ ਇੰਡੀਪੈਂਡੈਂਸ ਰਾਈਡ ਰੱਖਿਆ ਗਿਆ ਵਾ ਤੇ ਜਿਸ ਦੇ ਵਿੱਚ ਉਚੇਚੇ ਤੌਰ ਤੇ ਪੰਜਾਬੀ ਸਿੰਗਰ Mankirat Aulakh ਭਾਗ ਲੈਣ ਵਾਸਤੇ ਪਹੁੰਚੇ ਨੇ। ਤੇ ਦੇਖੋ ਕਿਸ ਤਰ੍ਹਾਂ ਆਪਣੀ ਲਗਜ਼ਰੀ ਗੱਡੀ ਨੂੰ ਛੱਡ ਕੇ ਬਾਈਕ ਦੇ ਉੱਤੇ ਸਵਾਰ ਹੋ ਕੇ Mankirat Aulakh ਵੱਲੋਂ ਇਸ ਇੰਡੀਪੈਂਡੈਂਸ ਰਾਈਡ ਦਾ ਹਿੱਸਾ ਬਣਿਆ ਗਿਆ ਵਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ Mankirat Aulakh ਦਾ ਕੀ ਸੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖਦੇ ਕਿ ਆਜ਼ਾਦੀ ਦਾ ਦਿਨ ਪੂਰਾ ਦੇਸ਼ ਮਨਾ ਰਿਹਾ ਅੱਜ।
ਪਹਿਲਾਂ ਤਾਂ ਜੀ 15 ਅਗਸਤ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਸਾਰੇ ਪੱਤਰਕਾਰਾਂ ਨੂੰ, ਸਾਰੇ ਮੇਰੇ ਲਿਸਨਰ, ਸਾਰੇ ਭਰਾ ਜਿਹੜੇ ਮੈਨੂੰ ਦੇਖ ਰਹੇ ਆ। ਸੋ ਅੱਜ ਆਪਾਂ ਪਹੁੰਚੇ ਹਾਂ। ਸੋ ਅੱਜ ਅਸੀਂ ਡਿਫਰੈਂਟ ਕਾਈਂਡ ਆਫ ਮੰਨ ਲਓ ਹਾਰਲਿਆਂ ਤੇ ਰੈਲੀ ਕਰਕੇ ਤੇ ਫਿਰ ਅਸੀਂ ਫਲੈਗ ਨੂੰ ਸਲੂਟ ਕਰਨਾ।
ਜੇ ਅਗਰ ਗੱਲ ਕਰੀਏ ਕਿ ਤੁਸੀਂ ਹੁਣ ਅੱਜ ਫਲੈਗ ਡੇ ਹੈਗਾ ਤੇ ਨਾਲ ਹੀ ਕੋਈ ਗਾਣਾ ਵੀ ਸ਼ੂਟ ਕੀਤਾ ਜਾਏਗਾ ਇਹਦੇ ਉੱਤੇ ਕੋਈ ਅੱਜ ਆਪਣੇ ਦੇਸ਼ ਦੇ ਉੱਤੇ?
ਕਰਾਂਗੇ ਜਲਦੀ 100%।
ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਗੀਤ ਤੁਹਾਡੇ ਆਉਣ ਵਾਲੇ?
ਬਹੁਤ ਵਧੀਆ ਭਾਜੀ, ਮਿਹਨਤ ਕਰ ਰਹੇ ਆ ਜੀ, ਟਰਾਈ ਕਰ ਰਹੇ ਆ।
ਔਰ ਬਾਈਕ ਅਕਸਰ ਹਾਰਲੇ ਨੂੰ ਦੇਖਿਆ ਜਾਂਦਾ ਹੈ ਕਿ
ਹਾਂਜੀ ਹਾਂਜੀ ਹਾਂਜੀ, ਕਿਉਂ ਤੁਹਾਡਾ ਨਹੀਂ ਹੈਗਾ? ਅੱਛਾ, ਬਾਈਕ ਨਾਲ ਆ। ਮੈਂ ਸੋਚਿਆ ਕਹਿੰਦਾ ਵਾਈਫ ਨਾਲ ਤੁਹਾਡਾ ਵੀ ਪਿਆਰ ਆ, ਮੈਂ ਤੁਹਾਡਾ ਨਹੀਂ ਹੈਗਾ ਹੈ।
ਬਾਈਕਸ ਨਾਲ ਜਿੰਨਾ ਲਵਰ ਹੈਗਾ ਜੀ, ਕਿਉਂਕਿ ਬਾਈਕਸ ਲਵਰ ਕਾਫੀ ਜਿਹੜਾ ਹੁਣ ਉਹ।
ਮੈਂ ਗਾਣਾ ਸੁਣਾ ਦਿੰਦਾ ਯਾਰ, ਮੈਂ ਹਨਾ ਰਾਈਡਿੰਗ ਮੈਂ ਕਹਿਣ ਜੋਗਾ ਜੇ ਹੋਇਆ ਨਹੀਂ, ਗੀਤ ਸੁਣਾਉਣ ਜੋਗੇ ਹੈਗੇ ਆ ਨਾ।
ਹਾਂਜੀ ਹਾਂਜੀ।
ਹਾਰਲੇ 7 ਲੱਖ ਦਾ ਨੀ ਆਸ਼ਕੀ ਚ ਚੱਕਤਾ ਤੇ ਸਹਿਣੇ ਪੈ ਗਏ ਘਾਟੇ ਗੋਰੀਏ, ਸਾਡੇ ਕਿੱਥੋਂ ਗਲ ਵਿੱਚੋਂ ਲੰਘ ਜਾਣ ਕੈਪੇਚੀਨੋ ਲਾਤੇ ਗੋਰੀਏ। ਹਾਰਲੇ 7 ਲੱਖ ਦਾ ਨੀ ਆਸ਼ਕੀ ਚ ਚੱਕਤਾ ਤੇ ਸਹਿਣੇ ਪੈ ਗਏ ਘਾਟੇ ਗੋਰੀਏ। Thank you ਭਾਜੀ।
ਅੱਜ 15 ਅਗਸਤ ਹੈ, ਆਜ਼ਾਦੀ ਦਿਵਸ ਹੈ। 1947 ਵਿੱਚ ਆਪਣੇ ਦੇਸ਼ ਆਜ਼ਾਦ ਹੋਇਆ ਸੀਗਾ। ਸੋ ਆਜ਼ਾਦੀ ਦਿਵਸ ਨੂੰ ਨਿਗਾਹ 'ਚ ਰੱਖਦੇ ਜਿਹੜੇ ਦੇਸ਼ ਭਗਤ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਬਲੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਯਾਦਗਿਰੀ 'ਚ ਅਸੀਂ ਰਾਈਡ ਕੱਢ ਰਹੇ ਹਾਂ। ਸਾਡਾ ਰਾਈਡ ਦਾ ਮੋਟੋ ਵੀ ਹੈ ਫਰੀਡਮ ਟੂ ਰਾਈਡ। ਸੋ ਅਸੀਂ ਮਤਲਬ ਫਰੀਡਮ ਹੈ। ਅਸੀਂ ਇੱਕ ਹੋਰ ਮੇਰੀ ਛੋਟੀ ਜਿਹੀ ਬੇਨਤੀ ਹੈ, ਮੈਂ ਚਾਹੁੰਦਾ ਕਿ ਜੋ ਯੂਥ ਮੇਰੇ ਵਰਗਾ 24-25 ਸਾਲ ਦਾ ਹੈ, ਉਹ ਨਸ਼ਿਆਂ ਤੋਂ ਫਰੀ ਹੋਵੇ, ਨਸ਼ਿਆਂ 'ਚ ਨਾ ਜਾਵੇ, ਕੰਮ 'ਤੇ ਲੱਗੇ, ਮਿਹਨਤ ਕਰੇ ਅਤੇ ਐਸ਼ ਕਰੇ, ਬੁੱਲੇ ਉਡਾਵੇ। ਪੂਰੇ ਪੰਜਾਬ 'ਚੋਂ, ਹਰ ਜ਼ਿਲ੍ਹੇ 'ਚੋਂ ਹੈ, ਬਠਿੰਡਾ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹਰ ਜ਼ਿਲ੍ਹੇ 'ਚੋਂ ਬਾਈਕ ਹੈ। 300-400 ਬਾਈਕ ਹੈ ਆਪਣਾ ਅਤੇ ਹਿਮਾਲਿਅਨ Harley Davidson ਵੱਲੋਂ ਕੀਤਾ ਗਿਆ ਸਾਰਾ। ਨਹੀਂ, ਅੱਗੇ ਵੀ ਕਰਾਇਆ ਜਾਊਗਾ। ਹੁਣ ਜੋ ਚੀਜ਼ਾਂ ਆਪਣੇ ਆਪਣੇ ਜੋ ਯੂਥ ਹੈ ਇਹਨੂੰ ਸੁਧਾਰਨ ਲਈ ਇਹ ਕੀਤੀਆਂ ਜਾ ਸਕਦੀਆਂ, ਡਰੱਗਸ ਲਈ, ਕੋਈ ਕੈਂਸਰ ਰਾਈਡ, ਹਰ ਚੀਜ਼ ਕੀਤੀ ਜਾਊਗੀ ਅੱਗੇ ਕਿ ਆਪਣਾ ਯੂਥ ਸਿੱਧੇ ਰਸਤੇ ਪਵੇ, ਕੋਈ ਗਲਤ ਚੀਜ਼ ਨਾ ਹੋਵੇ। ਆਪਾਂ ਸਿੱਧੇ ਰਸਤਿਆਂ ਨੂੰ ਤੋਰਨਾ ਚਾਹੁੰਦੇ ਹਾਂ ਕਿ ਛੋਟੀ ਜਿਹੀ ਆਪਣੇ ਵੱਲੋਂ ਇਨੀਸ਼ੀਏਟਿਵ ਹੈ।